ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ Brarboutiqueteona ਤੇ। ਇਹ ਬਹੁਤ ਹੀ ਪਿਆਰਾ ਜਿਹਾ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਸ਼ਿੰਦੀ ਬੂਟੀ ਨਾਲ। ਤੁਸੀਂ ਇਹਨੂੰ ਦੇਖ ਸਕਦੇ ਹੋ ਨੇੜੇ ਤੋਂ, ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਇਹਦੀ ਬਾਜੂ ਤੇ ਵਰਕ ਆ। ਇਹ ਇਹਨੂੰ ਆਪਾਂ ਫਿਨਿਸ਼ਿੰਗ ਮੋਤੀਆਂ ਵਾਲੀ ਫਿਨਿਸ਼ਿੰਗ ਪੱਟੀ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਇਹਦੇ ਬਾਜੂ ਦਾ ਵਰਕ ਆ, ਇਹ ਸ਼ਰਟ ਦੇ ਫਰੰਟ ਤੇ ਬੂਟੀ ਆ, ਇਹ ਇਹਦੇ ਘੇਰੇ ਦਾ ਵਰਕ ਆ। ਇਹਦੇ ਆਪਾਂ ਫੋਰ ਸਾਈਡ ਮੋਤੀਆਂ ਵਾਲੀ ਫਿਨਿਸ਼ਿੰਗ ਪੱਟੀ ਹੀ ਸੂਟ ਤੇ ਲਾਈ ਹੋਈ ਆ। ਇਹ ਇਹਦਾ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ, ਟਾਈ ਐਂਡ ਡਾਈ ਨਾਲ ਆਪਾਂ ਡਾਈ ਕੀਤਾ ਹੋਇਆ ਤੇ ਫਿਨਿਸ਼ਿੰਗ ਪੱਟੀ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਇਹਦੀ ਬਾਟਮ ਦਾ ਵਰਕ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾਉਣ ਲਈ ਸਾਨੂੰ ਡੀ ਐਮ ਕਰੋ। Thank you.